ਦਫਾ ਕਰ, ਕਹੀ ਵਾਲੇ ਕੰਮ ਛੱਡਣ ਨੂੰ ਤਿੰਨ ਸਾਲ ਹੋ ਗਏ। ਦਫਾ ਕਰ, ਵਾਹੀਆਂ ਸੌਖੀਆਂ ਨੇ ਕੋਈ? ਛੱਡ ਪਰਾਂ, ਆਪੇ ਬੰਦਾ ਬੁੰਦਾ ਤਿਆੜੀਆ ਤੁੜੀਆ ਪਾ ਕੇ ਆਪੇ ਕੰਮ ਕਰਾ ਲੈਂਦਾ। ਦਫਾ ਕਰ ਯਾਰ, ਥੋੜਾ ਬਹੁਤਾ ਤਾਂ ਕਰਕੇ ਜਾਵਾਂ, ਘਰੋਂ ਵਾਲੇ ਕੀ ਕਹਿਣਗੇ ਵੀ ਕੰਮ ਵੀ ਨਹੀਂ ਕੋਈ ਕੀਤਾ। ਆ ਯਾਰ ਇੱਕ ਬੰਦਾ ਆਂਦਾ ਪਿਆ, ਇਹਨੂੰ ਨਾ ਰੋਟੀ ਰੋਟੀ ਤੂੰ ਨਾ ਵਲਾ ਵਲੂ ਕੇ ਤੇ ਕੰਮ ਕਢਵਾ ਲੈਣਾ। ਆਂਦਾ ਪਿਆ। ਓ ਬੇਲੀਆ, ਓ ਕੀ ਲੱਭਦਾ ਨਾ?
ਹਾਂ ਯਾਰ, ਉਹ ਤੋਂ ਘਿਓ ਲਿਆ ਦੁਕਾਨ ਤੋਂ ਤੇ ਕੁੱਤੀ ਚੱਕ ਗਈ, ਕੁੱਤੀ ਚੱਕ ਗਈ ਘਿਓ।
ਘਿਓ ਦੀ ਦੁਕਾਨ ਹੈਂ? ਤੇਰਾ
ਹਾਂ
ਘਿਓ ਇੱਥੋਂ ਲੱਭੇਗਾ ਯਾਰ ਕੋਈ?
ਤੇ ਹੋਰ
ਯਾਰ ਕਮਾਲ ਹੋ ਗਈ, ਖੇਤਾਂ 'ਚ ਘਿਓ ਕਿੱਧਰੋਂ ਆਇਆ ਯਾਰ?
ਮੈਂ ਕਿਹਾ ਯਾਰ ਕਿਤੇ ਕੁੱਤੇ ਤਾਂ ਨਹੀਂ ਵੇਖੀ ਯਾਰ।
ਕੁੱਤੀ ਤੇ ਯਾਰ ਮੈਂ ਨਹੀਂ ਵੇਖੀ।
ਅੱਛਾ
ਘਿਓ ਛੱਡ, ਤੈਨੂੰ ਬਣੀ ਬਣਾਈ ਰੋਟੀ ਮਿਲ ਜੇਗੀ ਤੇ ਰੋਟੀ ਨਾਲ ਸਬਜ਼ੀ ਵਧੀਆ ਖਵਾ ਦਿਆਂਗਾ।
ਅੱਛਾ
ਤੇ ਤੂੰ ਯਾਰ ਨਾ ਮੇਰਾ ਨਾ ਥੋੜਾ ਜਿਹਾ ਇੱਥੇ ਦਰਦ ਜਿਹਾ ਹੁੰਦਾ ਹੈ ਤੇ ਮਾੜਾ ਜਿਹਾ ਨਾ ਤੂੰ ਮਿੱਟੀ ਮੈਨੂੰ ਕਟਵਾ।
ਅੱਛਾ, ਚਲੋ ਕਟਵਾ ਲੈਣਾ ਤੇ ਲਵਾ ਦੇਣਾ ਬੰਨੇ ਤੇ। ਤੇ ਮੂਲੀ ਵਾਲੇ ਯਾਰ ਪਰੌਂਠੇ ਮੈਂ ਤਾਂ ਬਣਵਾਣੇ ਸੀ ਯਾਰ।
ਹਾਂ ਹਾਂ, ਮੂਲੀ ਵਾਲੇ ਪਰੌਂਠ ਪਰੌਂਠੇ, ਉਹ ਤੈਨੂੰ ਮੂਲੀ ਵਾਲੇ ਪਰੌਂਠੇ ਵੀ ਖਵਾ ਦੇਣਾ।
ਹਾਂ, ਉਹ ਖਵਾ ਦੇਣੇ।
ਆ ਮਿੱਟੀ ਲਾ ਦੇ ਜਵਾਨਾ, ਇੱਥੋਂ ਲੱਗ ਜਾ ਤੇ ਸਾਰੀ ਮਿੱਟੀ ਲਾ ਦੇ।
ਚੱਲ ਠੀਕ ਹੈ, ਇਹ ਤਾਂ ਲਾ ਦਿੰਦੇ। ਅੱਛਾ, ਸਾਰੀ ਲਾ ਲੈ ਤਾਂ ਦੋ ਮਿੰਟ ਦੀ ਕੰਮ ਹੈ ਆਪਣਾ।
ਹਾਂ ਲਾ ਦੇ।
ਹਾਂ, ਜੋ ਸਾਡੀ ਕਹੀ ਤੇ ਆੜਤੀ ਦੀ ਵਹੀ ਖਰੇ ਕਦੋਂ ਜਾਵੇਗੀ?
ਉਹ ਕੋਈ ਗੱਲ ਨਹੀਂ, ਮੈਂ ਮੂਲੀਆਂ ਵਾਲੇ ਪਰੌਂਠੇ ਬਣਵਾ ਲਿਆ ਨਾ ਤੇ ਤੂੰ ਕੰਮ ਕਰ।
ਅੱਛਾ, ਹਾਂ ਹਾਂ, ਚਲੋ ਯਾਰ, ਮੇਰੀ ਕੰਡ ਪੀੜ ਹੁੰਦੀ ਪਈ ਹੈ ਉੱਥੇ ਡਿੱਗਾ।
ਹਾਂ ਓ ਯਾਰ ਯਾਰ ਤੈਨੂੰ ਮੂਲੀਆਂ ਵਾਲੇ ਪਰੌਂਠੇ ਵੀ ਖਵਾਵਾਂਗਾ, ਸਾਰਾ ਕੁਝ ਕਰਾਂਗਾ, ਨਾਲ ਅਚਾਰ ਵੀ ਲਿਆਵਾਂਗਾ ਅੰਬ ਦਾ।
ਅੱਛਾ, ਅੰਬ ਦਾ?
ਹਾਂ ਕੀ ਅੰਬ ਦਾ ਅਚਾਰ ਵੀ।
ਵਾਹ ਤੇਰੇ, ਫਿਰ ਤਾਂ ਵਧੀਆ।
ਹਾਂ ਹਾਂ ਹਾਂ,
ਲੈ ਆ ਲਾ ਦਿੱਤੀ ਹੁਣ ਇਹਨੂੰ।
ਕਰ ਕਰ ਜਵਾਨਾ ਕੰਮ।
ਉਹ ਬੰਦਾ ਕਿਵੇਂ ਲਾਈ ਕੰਮ ਤੇ?
ਓ ਯਾਰ, ਬੰਦੇ ਨੂੰ ਮੈਂ ਆਖਿਆ ਯਾਰ ਮੈਥੋਂ ਤਾਂ ਖੇਚਲ ਹੁੰਦੀ ਨਹੀਂ, ਤੇ ਮੈਂ ਆਖਿਆ ਵੀ ਤੂੰ ਯਾਰ, ਕਹਿੰਦਾ ਮੈਨੂੰ ਰੋਟੀ ਖਵਾ ਦੇਈਂ।
ਮੂਲੀ ਵਾਲੇ ਪਰੌਂਠੇ।
ਨਹੀਂ, ਦਿਹਾੜੀ ਤੇ ਰੋ- ਰੋਟੀ ਤੇ ਖਵਾਣੀ ਪੈਂਦੀ, ਦਿਹਾੜੀ ਤੇ ਲਾਏ ਕਿ?
ਨਾ ਨਾ, ਦਿਹਾੜੀ ਤੇ ਹੱਥ ਨਹੀਂ ਲਾਇਆ, ਦਿਹਾੜੀ ਤੇ ਇਹਨੂੰ ਮੈਂ ਲਾਵਾਂਗਾ ਫਿਰ। ਆ ਥੋੜਾ ਜਿਹਾ ਤਾਂ ਕੰਮ ਹੈਗਾ ਹੈ। ਇਹਨੂੰ ਮੈਂ ਲਾਇਆ ਰੋਟੀ ਤੇ।
ਅੱਛਾ, ਰੋਟੀ ਰੋਟੀ ਤੇ ਮੈਨੂੰ ਕੋ ਬੰਦਾ ਐ ਜਾਂ ਲੱਭ ਦੇ ਯਾਰ ਰੋਟੀ ਤੇ।
ਹਾਂ, ਰੋਟੀ ਤੇ ਇਹ ਮੂਲੀਆਂ ਵਾਲੇ ਪਰੌਂਠੇ ਖਾਂਦਾ ਹੈ।
ਭਰਾਵਾ, ਮੂਲੀ ਵਾਲੇ ਪਰੌਂਠੇ ਤੇ ਨਾਲ ਕੜੀ, ਠੀਕ ਹੈ?
ਨਹੀਂ, ਆਪਣੀ ਵੀ
ਫਿਰ ਮੈਨੂੰ ਵੀ ਲਾ ਲੈ, ਮੈਂ ਵੀ ਹੁਣੇ ਕੋਈ ਵਿਹਲਾ ਹੀ ਹੈਗਾ।
ਹਾਂਜੀ,
ਮੇਰੀ ਗੱਲ ਸੁਣ, ਆਪਣੀ ਕੱਲੀ ਮੂਲੀਆਂ ਵਾਲੇ ਪਰੌਂਠਿਆਂ ਤੇ ਮੁੱਕੀ ਹੈ ਵੀਰੇ, ਕੜੀ ਤਾਂ ਹੁਣ ਤੁਸੀਂ ਕਹਿ ਰਹੇ ਹੋ।
ਹਾਂ। ਨਹੀਂ ਨਹੀਂ, ਅਚਾਰ ਦੀ ਤੂੰ ਗੱਲ ਕੀਤੀ ਸੀ ਤੇ ਮੈਂ ਕਿਹਾ ਚੱਲ ਅਚਾਰ ਨਾ ਲਿਆਵੀਂ ਤੇ ਨਾਲ ਕੜੀ ਬਣਾ ਕੇ ਲਿਆਵੀਂ ਮਾੜੀ।
ਚੱਲ ਕੜੀ ਬਣਾ ਤੇ ਭਾਵੇਂ ਕੋਈ ਲੱਸੀ ਪਵਾਵੇ। ਮੇਰੀ ਗੱਲ, ਮੈਂ ਵੀ ਲੱਗ ਜਾਣਾ ਫਿਰ।
ਅੱਛਾ
ਮੈਂ ਆਇਆ ਤਾਂ ਬੰਦਾ ਲੱਭਣ ਸੀ, ਪਰ ਤੂੰ ਲੱਗਿਆ ਕਰ, ਮੈਂ ਵੀ ਲੱਗ ਜਾਣਾ।
ਤੇ ਕਹੀ ਲਿਆਂਦੀ?
ਕਈ ਤਾਂ ਚੱਕ ਲਿਆਂਦਾ।
ਚੱਲ ਐਂ ਕਰਿਆ ਹੈ, ਤੁਸੀਂ ਵਾਰੀ ਵਾਰੀ ਨਾਲ ਲੱਗ ਜਾਓ ਤੇ ਮੂਲੀਆਂ ਵਾਲੇ ਪਰੌਂਠੇ ਮੈਂ ਘਰੇ ਫੋਨ ਲਾ ਦਿੱਤਾ ਹੈ ਤੇ ਬਣ ਕੇ ਆ ਜਾਂਦੇ ਨੇ।
ਅੱਛਾ, ਚਲ ਠੀਕ,
ਪੰਜ ਛੇ ਛੇ ਪਕਾਵੀਂ, ਇਹ ਨਾ ਕਿਤੇ ਇੱਕ ਇੱਕ ਹੋਵੇ, ਸਾਰਾ ਦਿਨ ਇਹਦੇ ਨਾਲ ਫਾਇ ਲਾਈ ਰੱਖੀ।
ਕੋਈ ਗੱਲ ਨਹੀਂ ਬਾਈ ਜੀ, ਖਵਾ ਦਿਆਂਗੇ ਜਿੰਨੇ ਜਿੰਨੇ ਕਹੋਗੇ।
ਬਸ ਠੀਕ ਹੈ, ਠੀਕ ਹੈ, ਚੱਲ ਕਰ ਤੂੰ ਜੱਟ ਲਾ, ਫਿਰ ਮੈਂ ਲੱਗ ਜਾਣਾ ਹੋਰ।
ਚਲੋ।
ਆਹ ਤਾਂ ਵਧੀਆ ਯਾਰ, ਫਿਰ ਮੈਂ ਇਹਨੂੰ ਹੀ ਲੈ ਜਾਵਾਂਗਾ।
ਲੈ ਜੀ, ਲੈ ਜੀ। ਚੱਲ ਬਾਈ, ਤੂੰ ਬਹਿ ਜਾ ਸ਼ੇਰਾ।
ਹਾਂ
ਅੱਛਾ,
ਇਹ ਇਹਨੂੰ ਮੂਲੀਆਂ ਵਾਲੇ ਪਰੌਂਠੇ ਲੈ, ਇੱਥੇ ਆ ਜਾ।
ਲੈ ਵੀ ਲੱਗ।
ਚਲੋ, ਜੇ ਮੂਲੀਆਂ ਵਾਲੇ ਪਰੌਂਠੇ ਖਵਾਏ, ਮੈਂ ਇਹਨੂੰ ਸ਼ੱਕਰਕੰਦੀ ਉਬਾਲ ਕੇ ਖਵਾਵਾਂਗਾ ਬਲਕਿ।
ਚੱਲ ਚੱਲ ਚੱਲ, ਕੰਮ ਤਾਂ ਕਰ। ਇਹ ਕਿੰਨੇ ਕੁ ਖਾ ਜਾਂਦਾ ਹੈ?
ਹਾਂ,
ਫਿਰ ਮੈਂ ਵੀ ਲਾਵਾਂਗਾ ਦਿਹਾੜੀ।
ਇਹ ਮੂਲੀਆਂ ਵਾਲੇ ਪਰੌਂਠੇ ਕਿੰਨੇ ਕੁ ਖਾਵੇਗਾ?
ਤੂੰ ਤਾਂ ਯਾਰ ਵਿਹਲਾ ਬੈਠਾ ਹੀ ਆਪ ਤਾਂ।
ਇਹ ਬੇਲੀ ਟਿਕੜੇ ਵਾਲੇ, ਇਹ ਇਹ ਜਿਹੜਾ ਬਾਬਾ ਟਿਕੜੇ ਵਾਲਾ ਹੈਗਾ ਸੀ ਨਾ ਮਨ ਵਾਲਾ, ਉਹਦੇ ਨਾਲ ਦਾ ਹੀ, ਉਹਦਾ ਬੇਲੀ ਹੈ।
ਕਿੰਨੇ ਕੁ ਖਾ ਜਾਂਦਾ ਹੈ? ਹਾਂ, ਤੇ ਕਿਧਰੇ ਮੈਨੂੰ ਇਹ ਦਿਹਾੜੀ ਮਹਿੰਗੀ ਤਾਂ ਨਹੀਂ ਪੈਂਦੀ?
ਹਾਂ, ਇਹ ਤਾਂ ਹੁਣ ਕੀ ਪਤਾ, ਰੱਬ ਜਾਣਦਾ। ਤੂੰ ਮਕਾਈ ਇਹਦੇ ਨਾਲ।
ਮਕਾਈ ਤਾਂ ਹੁਣ ਤੇਰੇ ਨਾਲ ਹੈ ਬਾਈ, ਤੂੰ ਤਾਂ ਚਾਰ ਪੰਜ ਖਾਵੇਂਗਾ, ਇਹ ਹੁਣ ਪਤਾ ਨਹੀਂ ਕਿੰਨੇ ਖਾਂਦਾ ਹੈ।
ਅੱਛਾ, ਇਹ ਤਾਂ ਹੁਣ ਵੇਖੋ,
ਕਿਧਰੇ ਮੈਨੂੰ ਘਰੋਂ ਗਾਲਾਂ ਤਾਂ ਨਹੀਂ ਪੈਂਦੀਆਂ?
ਇਹ ਹੁਣ ਇਹਨੂੰ ਪੁੱਛਣਾ ਵੀ ਇਹ ਉਹ ਨਾ ਕਿਤੇ ਖਾਵੇ ਖੋਲ ਦੇਵੇ ਰੋਟੀਆਂ ਦੇ।
ਚੱਲ ਠੀਕ ਹੈ, ਮੈਂ ਹੀ ਕਰਨਾ, ਮੈਂ ਘਰੇ ਜਾਨਾ, ਬਣਵਾ ਤੇ ਲਿਆਣਾ, ਤੇ ਤੁਸੀਂ ਆਪਸ ਵਿੱਚ ਗੱਲਾਂ ਕਰੋ, ਤੇ ਨਾਲੇ ਗੱਲਾਂ ਕਰੋ ਨਾਲੇ ਕੰਮ ਕਰੋ।
ਅੱਛਾ, ਹਾਂ, ਚਲੋ ਕੰਮ ਹੀ ਕਰਨਾ, ਠੀਕ।
ਚੱਲ ਠੀਕ,
ਚਲੋ ਫਿਰ
ਉਹ ਮੈਂ ਚੱਲਦਾ ਕਰਾਂ।
ਠੀਕ।
ਕਿੰਨੀਆਂ ਰੋਟੀਆਂ ਖਾ ਜਾ ਸੀ ਤੂੰ?
ਭਰਾਵਾ, ਮੈਂ ਤਾਂ ਲਾਇਆ ਹੀ ਲਾਰਾ, ਮੈਂ ਤਾਂ ਤੇਰਾ ਹੀ ਬਹਾਨਾ ਬਣਾਇਆ ਹੀ ਉਹਨੂੰ, ਠੀਕ ਹੈ?
ਹਾਂ, ਅੱਛਾ,
ਤੇ ਯਾਰ ਕਿ ਨਾ ਦੋ ਕਿਲੋ ਮੂਲੀਆਂ ਤੇ ਪੰਜ ਕਿਲੋ ਆਟਾ, ਤੇ ਵੇਖੀ ਅੱਜ ਫਿਰ ਗੁੱਖੀ ਪਵਾਰ ਨੂੰ ਪੈਂਦਾ ਘਾਟਾ। ਹਾਂ,
ਅੱਛਾ, ਚਲੋ ਪਤਾ ਲੱਗ ਜਾਂਦਾ ਫਿਰ ਕਿੰਨੀਆਂ ਕੁ। ਮੈਂ ਤਾਂ ਆਪ ਵਾਧੂ ਖਾਵਾਂਗਾ ਫਿਰ।
ਠੀਕ ਹੈ। ਹਾਂ, ਰੋਟੀ ਬਾਅਦ ਪਰੌਂਠੇ ਲੈ ਕੇ ਆਵੇ ਅੱਜ ਫਿਰ।
ਆ ਆਵੇਗਾ, ਆਵੇਗਾ, ਲੈ ਕੇ ਕਹਿ ਦਿੱਤਾ ਸੀ ਤੇ ਫਿਰ ਤਾਂ ਆਵੇ।
ਮੈਂ ਉਹ ਲਈ ਆਂਦਾ ਹੀ ਹਣੀ
ਕੌਣ ਨਹੀਂ ਆਂਦਾ ਕਿ ਵਿਹਲਾ ਮੂੰਹ ਚੱਕੀ ਆਂਦਾ?
ਕੌਣ? ਨਹੀਂ ਯਾਰ, ਕੋਈ ਨਾ ਕੋਈ ਬਣਾ ਤਾਂ ਲਈ ਆਂਦਾ, ਪਰੌਂਠੇ ਲਿਆਵੇਗਾ।
ਉਹ ਨਹੀਂ, ਵਿਹਲਾ ਆਂਦਾ ਤੇ ਯਾਰ।
ਉਹ ਯਾਰ, ਮੇਰੇ ਨਾਲ ਗੱਲ ਹੋਈ ਹੈ। ਲੈ ਆ ਸਰਦਾਰ ਜੀ।
ਆ ਤਾਂ।
ਉਹ ਕੀ ਹਾਲ ਹੈ ਜਵਾਨੋ?
ਉਹ ਵਧੀਆ ਵਧੀਆ, ਲੈ ਆਂਦੇ ਪਰੌਂਠੇ?
ਹਾਂ, ਲੱਗੇ ਖੜੇ ਹੋ?
ਹਾਂ, ਲੱਗੇ ਖੜੇ ਸੀ, ਬਸ ਥੋੜਾ ਹੀ ਰਹਿ ਗਿਆ ਬਸ। ਹਾਂ, ਅੱਛਾ,
ਮੇਰੀ ਗੱਲ ਸੁਣੋ ਯਾਰ, ਥੋੜਾ ਜਿਹਾ ਟਾਈਮ ਲੱਗਸੀ।
ਹਾਂ,
ਮੈਂ ਘਰੇ ਗਿਆ ਤੇ ਆਟਾ ਮੁੱਕਿਆ ਪਿਆ ਸੀਗਾ।
ਤੇ ਹੁਣ ਨਾ ਮੈਂ ਦੂਜਾ ਅਹ, ਚੱਕੀ ਤੇ ਸੱਟ ਆਇਆ ਪਸਾਉਣ ਵਾਸਤੇ, ਤੇ ਬਸ ਆਟਾ ਆ ਜਾਂਦਾ ਹੈ ਤੇ ਆ ਥੋੜੇ ਦੋ ਚਾਰ ਟੱਪੇ ਮਾਰ ਲਓ ਤੇ ਆਪਾਂ ਕੰਮ।
ਅੱਛਾ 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 ਹਾਂ।
ਸੱਤ ਵਜੇ ਤੇ ਲਈ ਖੜਾ ਸਵੇਰ ਦਾ। ਤੇ ਮੈਂ ਤਾਂ ਹੋਰ ਹਿਸਾਬ ਲਾਇਆ, ਇਹਨੂੰ ਗੋਭੀ ਵਾਲੇ ਪਕੌੜੇ ਨਾ ਖਵਾ ਦਈਏ, ਗੋਭੀ ਵਾਲੇ ਪਰੌਂਠੇ ਆ।
ਗੋਭੀ ਵਾਲੇ, ਗੋਭੀ ਵਾਲੇ ਪਰੌਂਠੇ ਲੈ ਖਵਾ ਯਾਰ ਫਿਰ।
ਹੋਰ ਯਾਰ, ਇਹਨੂੰ ਖਵਾਈਏ ਮੈਂ ਤੈਨੂੰ।
ਆ ਇੱਧਰ ਲੱਗ ਗਿਆ ਤੂੰ ਨਾਲ ਸਾਡੇ। ਫੜੇ ਕਈ ਫੜ। ਉਹ ਭਾਗੇ ਯਾਰ।